ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਕੌਰ ਹੈ ਔਰ ਮੈਨੂੰ ਤਿੰਨ ਸਾਲ ਪਹਿਲਾਂ ਸਾਹ ਦੀ ਪ੍ਰੋਬਲਮ ਸ਼ੁਰੂ ਹੋ ਗਈ ਸੀ। ਮੈਂ ਪੌੜੀਆਂ ਚੜ੍ਹਨਾ, ਕੋਈ ਵੀ ਕੰਮ ਕਰਨਾ, ਮੈਨੂੰ ਬਹੁਤ ਜ਼ਿਆਦਾ ਸਾਹ ਚੜ੍ਹਦਾ ਸੀ। ਕਿਤੇ ਪੈਦਲ ਜਾਣ ਨੂੰ ਮੈਨੂੰ ਮੌਤ ਦਿਖਾਈ ਦਿੰਦੀ ਸੀ ਕਿ ਮੈਂ ਪੈਦਲ ਜਾਣਾ, ਮੈਨੂੰ ਬਹੁਤ ਜ਼ਿਆਦਾ ਸਾਹ ਚੜ੍ਹਦਾ ਸੀ। ਕਿਤੇ ਵੀ ਜਾਣਾ, ਮਤਲਬ ਮੈਨੂੰ ਸਾਹ ਦੀ ਬਹੁਤ ਜ਼ਿਆਦਾ ਦਿੱਕਤ ਸੀ ਲਗਾਤਾਰ। ਫਿਰ ਮੈਨੂੰ ਮਤਲਬ ਕਿ ਕਿੰਨੀ ਦੇਰ ਮੈਂ ਬਹੁਤ ਸਟਰਗਲ ਕੀਤਾ ਸਾਹ ਦੀ ਪ੍ਰੋਬਲਮ ਦੇ ਨਾਲ, ਕਿ ਮੈਂ ਕਿੰਨੀ ਸਾਰੀ ਮੈਡੀਸਨ ਵੀ ਲਈ, ਕਿੰਨੇ ਡਾਕਟਰ ਕੋਲ ਵੀ ਗਏ, ਫਿਰ ਵੀ ਮੈਨੂੰ ਕੋਈ ਫਰਕ ਨਹੀਂ ਮਿਲਦਾ ਸੀ। ਔਰ ਮੈਨੂੰ ਡਾਕਟਰ ਨੇ ਮਤਲਬ ਪੰਪ ਲੈਣ ਨੂੰ ਕਿਹਾ। ਮੈਨੂੰ ਕਿਤੇ ਵੀ ਆਉਣਾ ਜਾਣਾ, ਮਤਲਬ ਪੰਪ ਰਸਤੇ ਨਾਲ ਲੈ ਕੇ ਜਾਣਾ, ਕੈਰੀ ਕਰਨਾ ਬਹੁਤ ਔਖਾ ਲੱਗਦਾ ਸੀ। ਦਿਨ 'ਚ ਮੈਨੂੰ ਤਿੰਨ ਚਾਰ ਵਾਰ ਕਈ ਵਾਰੀ ਪੰਪ ਲੈਣਾ ਪੈਂਦਾ ਸੀ ਔਰ ਜਿਵੇਂ ਕਿਤੇ ਬਾਹਰ ਵੀ ਹੁੰਦੀ ਸੀ ਤੇ ਸਾਹਮਣੇ ਸਾਰਿਆਂ ਦੇ ਪੰਪ ਲੈਣਾ ਨਹੀਂ ਸਹੀ ਲੱਗਦਾ ਸੀ ਮੈਨੂੰ। ਇੱਕ ਵਾਰੀ ਬੈਠੇ ਮਤਲਬ ਇੱਦਾਂ ਹੀ ਫੋਨ ਚਲਾਉਂਦੇ ਚਲਾਉਂਦੇ ਮੈਂ ਨੈੱਟ 'ਤੇ, YouTube 'ਤੇ ਉਹਨਾਂ ਦੀ, ਡਾਕਟਰ ਸ਼ਾਰਦਾ ਦੀ ਵੀਡੀਓ ਆਈ ਉਹਨਾਂ ਸਾਹਮਣੇ ਮੇਰੀ, ਔਰ ਮੈਂ ਦੇਖਿਆ ਉਹਨਾਂ ਨੂੰ, ਮਤਲਬ ਉਹਨਾਂ ਦੇ ਕਾਫੀ ਰਿਜ਼ਲਟ ਵਧੀਆ ਸੀਗੇ। ਔਰ ਫਿਰ ਮੈਂ ਉਹਨਾਂ ਕੋਲ ਗਈ, ਉਹਨਾਂ ਨੇ ਮੇਰੇ ਕਾਫੀ ਟੈਸਟ ਕਰਵਾਏ, ਜਿਵੇਂ ਸਾਹ ਦੇ ਰਿਲੇਟਿਵ ਜੋ ਹੁੰਦੇ ਆ, ਟੈਸਟ ਕੀਤੇ ਔਰ ਮੈਨੂੰ ਉਹਨਾਂ ਨੇ ਮੈਡੀਸਨ ਦਿੱਤੀ। ਪੰਦਰਾਂ ਦਿਨ ਦੀ ਦਵਾਈ ਖਾਣ ਨਾਲ ਮੇਰਾ ਪੰਪ ਛੁੱਟ ਗਿਆ ਔਰ ਮੈਨੂੰ ਬਹੁਤ ਜ਼ਿਆਦਾ ਵਧੀਆ ਫੀਲ ਹੋਇਆ। ਸਿਕਸ ਮੰਥ ਉਹਨਾਂ ਕੋਲ ਮੈਡੀਸਨ ਖਾਧੀ ਔਰ ਮੈਨੂੰ ਬਿਲਕੁਲ ਠੀਕ ਆ। ਹੁਣ ਮੈਂ ਕਿਤੇ ਵੀ ਆਉਣ ਜਾਣ 'ਚ ਮੈਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ। ਔਰ ਮੈਨੂੰ ਉਹਨਾਂ ਨੇ ਕਾਫੀ ਚੀਜ਼ਾਂ ਤੋਂ ਪਰਹੇਜ਼ ਦੱਸਿਆ ਤੇ ਮਤਲਬ ਮੈਂ ਉਹ ਖਾਣਾ ਪੀਣਾ ਬਾਹਰਲਾ ਬੰਦ ਕੀਤਾ ਔਰ ਚੀਜ਼ਾਂ ਤਲੀਆਂ ਫਲੇਵਰ ਸਭ ਬੰਦ ਕੀਤਾ। ਔਰ ਹੁਣ ਮੈਨੂੰ ਰਾਤ ਨੂੰ ਜੋ ਸੌਣ 'ਚ ਪਹਿਲਾਂ ਪਰੇਸ਼ਾਨੀ ਆਉਂਦੀ ਸੀ, ਹੁਣ ਉਹ ਵੀ ਨਹੀਂ ਹੈਗੀ ਔਰ ਸੀੜੀਆਂ ਚੜ੍ਹਨ 'ਚ ਵੀ ਨਹੀਂ, ਮਤਲਬ ਬਹੁਤ ਠੀਕ ਆ ਹੁਣ ਮੈਂ। ਤੁਹਾਡੀ ਦਵਾਈ ਨਾਲ ਮੈਂ ਠੀਕ ਹੋ ਗਈ। ਮੈਂ ਬਹੁਤ ਧੰਨਵਾਦ ਕਰਦੀ ਹਾਂ ਡਾਕਟਰ ਸ਼ਾਰਦਾ ਦਾ। ਧੰਨਵਾਦ।